ਆਹ ਫੋਟੋ ਪਰਲੇ ਦਾ। ਬਹਿ ਜਾ। ਹਾਂ, ਤੇਰੀ ਗੱਲ। ਕਿੱਥੇ ਰੁਕਿਆ ਨੇ ਨਾ ਉਹ?
ਘਰੇ ਹੀ।
ਕਾਰਡ ਪੈ ਜਾਂਦਾ ਹੁੰਦਾ। ਕਾਰਡ ਹੀ ਠੀਕ ਹੈ।
ਓਏ ਹੱਸਣਾ।
ਨੰਬਰ ਦੇ ਜਾਂਦਾ ਹੈ। ਹੈਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਨੌ ਬਾਰ ਕਿਲੀ ਵੈਦ ਬਾਬਾ Balbir Singh, ਸਰਪੰਚ ਕਸ਼ਮੀਰ ਸਿੰਘ ਦੇ ਘਰੇ ਰਹਿੰਦੇ ਹਾਂ। ਜੋ ਤੁਸਾਂ ਕਿਹੜੇ ਸ਼ਖਸ ਨੇ ਆਉਣਾ ਹੈ, ਸ਼ਾਹ ਬੁੱਕਰ ਪੱਥ ਤੋਂ ਉੱਤਰ ਕੇ 3 ਕਿਲੋਮੀਟਰ ਤੇ ਆਪਣਾ ਪਿੰਡ ਹੈ। ਸ਼ਾਹ ਬੁੱਕਰ ਦੇ ਵਿੱਚ ਆਪਣੀ ਦੁਕਾਨ ਵੀ ਹੈ, ਦਹੀਂ ਦੀ, ਦੁੱਧ ਦੀ, ਘਿਓ ਦੀ, ਹਰ ਇੱਕ ਨਾਂ ਦਾ ਦੁਕਾਨ ਹੈ। ਉੱਥੇ ਆ ਕੇ ਨਾਂ ਦਾ ਪਤਾ ਕਰ ਲਓ ਤੇ ਉਹ ਤੁਹਾਨੂੰ ਪਿੰਡ ਨਾਂ ਦਾ ਦੱਸ ਦੇਣਗੇ। ਤੇ ਉੱਥੇ ਇੱਕ ਸਵਾਰੀ ਦਾ ਟੈਂਪੂ ਖੜ੍ਹਾ ਹੁੰਦਾ ਹੈ, ਉਹਦੇ 'ਤੇ ਚੜ੍ਹ ਕੇ ਪਿੰਡ ਆ ਜਾਓ। ਹਰ ਇੱਕ ਦਵਾਈ ਨਾਂ ਦਾ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।